ਇਹ ਪੂਰੇ ਚਾਰ ਮਹੀਨਿਆਂ ਦੀ ਗੱਭਣ ਹੈ ਤੇ ਆ ਦੋ ਦਿਨ ਉੱਤੇ ਹੋ ਗਏ, ਪੰਜਵਾਂ ਲੱਗ ਗਿਆ ਵੀਰੇ ਨੂੰ।
ਚਾਰਾਂ ਦੀ ਚੈੱਕ ਪਾਸ ਕਰਾਈ ਵੀ ਆਪਣੀ?
ਚੈੱਕ ਪਾਸ ਹੈ ਜੀ।
ਠੀਕ ਹੈ ਜੀ।
ਸਾਰੀ ਸੀਮਨ ਲੱਗਿਆ ਹੋਇਆ Sexed ਵੀਰੇ, ਵੱਛੀ ਵਾਲਾ। ਦੁੱਧ ਪੀਣ ਵਾਲਾ ਇੱਕ ਇੱਕ ਨੰਬਰ ਹੈਗੀ, ਫੈਟ ਪੂਰੀ ਫੁੱਲ ਹੈਗੀ, ਪੀਣ ਵਾਲਾ ਦੁੱਧ ਪੂਰੇ ਫੁੱਲ ਕੁਆਲਿਟੀ ਦਾ ਜੀ।
ਠੀਕ ਨਹੀਂ ਤਾਂ ਦੇਈ ਜਾਂਦੀ ਹੈ ਨਾ। ਠੀਕ ਆ, ਫੈਟ ਵਧੀਆ ਆਉਂਦੀ ਆ।
ਹਾਂ, ਫੈਟ ਵਧੀਆ ਫੁੱਲ ਆਉਂਦੀ। ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ ਸੂਣਾ ਇਹਨੇ।
ਹਾਂ, ਦੁੱਧ ਨੇ ਪਿਛਲੇ ਸੂਏ ਤੇਈ ਲੀਟਰ ਕੱਢਿਆ।
ਠੀਕ ਹੈ। ਠੀਕ ਹੈ।
ਠੀਕ ਹੈ। ਹਾਂ, ਪੱਚੀ ਨੂੰ ਮਾਰੂਗੀ, ਜਾਨੀ ਕਿ ਸਮੀ ਸੰਭਾਈ ਦੇ ਹਿਸਾਬ ਤੇ ਆ ਬਾਕੀ।
ਸੰਭਾਈ ਦੇ ਹਿਸਾਬ। ਠੀਕ ਹੈ।
ਠੰਡੀ ਸੀਲ ਆ ਫੁੱਲ।
ਠੰਡੀ ਸੀਲ ਫੁੱਲ ਹੈ।
ਹਾਂ, ਓਕੇ ਆ ਜਮਾ।
ਠੀਕ ਆ। ਥਣਾ ਥੁਣਾ ਨੂੰ ਜਮਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਦੋਵੇਂ ਵਿਕਾਊ ਆ। ਉਧਰ ਸਾਹੀਵਾਲ ਆ ਤੇ ਇੱਧਰ ਐਚ ਐਫ ਆ ਗਈ। ਤੀਜਾ ਤੀਜਾ ਸੂਆ ਇਹਨਾਂ ਦੋਵਾਂ ਨੇ ਸੂਣਾ ਗਾ, ਦੂਜੇ ਦੂਜੇ ਸੂਏ ਇਹ ਸੂਈਆਂ ਵਾਂਗਾ। ਤੇ ਜਿਹੜੀ ਸਾਹੀਵਾਲ ਆ ਗਈ, ਉਹ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਪੰਜਵਾਂ ਮਹੀਨਾ ਉਹਨੂੰ ਸਟਾਰਟ ਹੋ ਗਿਆ। ਤੇ ਜਿਹੜੀ ਇੱਧਰ ਇਹ ਐਚ ਐਫ ਆ ਗਈ, ਇਹ ਆ ਤਕਰੀਬਨ ਇੱਕ ਮਹੀਨਾ ਰਹਿੰਦਾ ਹੈਗਾ ਸੂਣ ਦਾ। ਤੇ ਸੰਭੀ ਬਲੀ ਵੀ ਚੰਗੀ ਆ, ਫੇਸ ਵੀ ਸੋਹਣਾ ਗਾ, ਬਾਕੀ ਬਣਤਰ ਵੀ ਚੰਗੀ ਹੈਗੀ ਤੇ ਥਣਾਂ ਦਾ ਸਾਈਜ਼ ਉਹ ਵੀ ਬਹੁਤ ਚੰਗਾ ਗਾ, ਦੇਖ ਸਕਦੇ ਹੋ ਇੱਕੋ ਜਿਹਾ ਥਣ ਹੈਗਾ ਤੇ ਸਾਰੇ ਪੱਖਾਂ ਤੋਂ ਹੀ ਚੰਗੀ ਹੈਗੀ, ਸਾਫ ਸੁਥਰੀ ਹੈ। ਤੇ ਬਾਕੀ ਇੱਧਰ ਸਾਹੀਵਾਲ ਦੇਖ ਸਕਦੇ ਹੋ, ਇਹ ਵੀ ਚੰਗੀ ਸੰਭੀ ਬਲੀ ਹੈ, ਕੱਦ ਕਾਠ ਇਹਦਾ ਵੀ ਚੰਗਾ ਗਾ ਤੇ ਇਹਦੇ ਸੀਮਨ ਵੀ ਬਹੁਤ ਚੰਗਾ ਲੱਗਿਆ ਵਾ। ਬਾਕੀ ਉਹ ਆਪਾਂ ਸਾਰਾ ਬਾਈ ਤੋਂ ਪੁੱਛਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਦੋਵਾਂ ਗਾਵਾਂ ਦੀ ਆਪਾਂ ਤੁਹਾਨੂੰ ਸਾਰੀ ਕੱਲੀ ਕੱਲੀ ਡਿਟੇਲ ਲੈ ਕੇ ਦੇਵਾਂਗੇ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ। ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਜਿਹੜੀ ਵੀ ਗਾਂ ਖਰੀਦਣੀ ਆ ਤੇ ਆ ਕੇ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਦੋਵਾਂ ਦੀ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਪਵਨਦੀਪ ਸਿੰਘ ਵੀਰੇ।
ਠੀਕ ਹੈ ਜੀ। ਅ ਤੇ ਬਾਈ ਆਪਾਂ ਇਹ ਦੋ ਗਾਵਾਂ ਵੇਚਣੀਆਂ ਹਨਾ?
ਜੀ।
ਠੀਕ ਹੈ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਘਰ ਦੀਆਂ ਹੀ ਆ ਇਹ ਹਨਾ?
ਘਰੇਲੂ ਆ ਜੀ, ਘਰੇਲੂ ਵੀਰੇ।
ਘਰੇਲੂ ਹੀ ਆ ਹਨਾ?
ਹਾਂ ਹਾਂ।
ਠੀਕ ਹੈ। ਤੇ ਆਪਾਂ ਬਾਈ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਗੇ, ਐਚ ਐਫ ਤੋਂ।
ਹਾਂਜੀ।
ਇਹਦੀ ਕੀ ਡਿਟੇਲ ਆ ਗਈ? ਕਿਹੜਾ ਸੂਆ ਸੂਣਾ ਇਹਨੇ?
ਇਹ ਇਹ ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ ਸੂਣਾ ਇਹਨੇ।
ਹਾਂ, ਦੁੱਧ ਨੇ ਪਿਛਲੇ ਸੂਏ ਤੇਈ ਲੀਟਰ ਕੱਢਿਆ।
ਠੀਕ ਹੈ। ਠੀਕ ਹੈ।
ਠੀਕ ਹੈ। ਟੀਕਾ ਇਹਦਾ ਇਹਦਾ ਕੋਈ ਪਤਾ ਨਹੀਂ ਆਪਾਂ ਨੂੰ, ਐਵੇਂ ਕਹਿ ਦਈਏ।
ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹ ਨਹੀਂ ਆਪਾਂ ਨੂੰ ਪਤਾ ਵੀ ਕਿਹੜਾ ਲੱਗਿਆ ਵਾ।
ਉਹ ਨਹੀਂ ਆਪਾਂ ਨੂੰ ਪਤਾ। ਹਾਂ ਹਾਂ, ਠੰਡੀ ਸੀਲ ਆ ਫੁੱਲ।
ਠੀਕ ਹੈ। ਠੰਡੀ ਸੀਲ ਫੁੱਲ ਹੈ।
ਹਾਂ, ਓਕੇ ਆ ਜਮਾ।
ਠੀਕ ਆ। ਥਣਾ ਥੁਣਾ ਨੂੰ ਜਮਾ ਓਕੇ ਆ।
ਹਾਂ ਹਾਂ ਹਾਂ
ਠੀਕ ਹੈ। ਤੇ ਮਤਲਬ ਕਿ ਦੂਜੇ ਸੂਏ ਆਪਾਂ ਇਹਦਾ ਇੰਨਾ ਦੁੱਧ ਚੋਇਆ ਹੈਗਾ।
ਜੀ।
ਠੀਕ ਆ, ਤੀਜੇ ਸੂਏ ਫਿਰ ਇੰਨਾ ਤਾਂ ਦੇਊਗੀ ਹਨਾ,
ਹਾਂ, ਪੱਚੀ ਨੂੰ ਮਾਰੂਗੀ, ਜਾਣੀ ਕਿ ਸਮੀ ਸੰਭਾਈ ਦੇ ਹਿਸਾਬ ਤੇ ਆ ਬਾਕੀ, ਕਿਉਂਕਿ ਮਹੀਨਾ ਮਹੀਨਾ ਇੱਕ ਮਹੀਨਾ ਪੰਜ ਦਿਨ ਇਹਦੇ ਰਹਿੰਦੇ ਆ ਹੁਣ, ਉਹ ਸੰਭਾਈ ਦੇ ਸਿਰ ਤੇ ਆ ਕਿ ਜਿਹੜੇ ਸੰਭਾਈ ਕਰ ਲੂਗਾ ਬੰਦਾ ਤਾਂ ਪੱਚੀ ਲੀਟਰ ਕੱਢ ਜੂ ਦੁੱਧ ਇਹ ਫੁੱਲ।
ਸੰਭਾਈ ਦੇ ਹਿਸਾਬ ਤੇ ਹੁੰਦਾ। ਬਾਕੀ ਗਾਂ ਅੱਗੇ। ਹਾਂ ਠੀਕ ਹੈ, ਜਾਣੀ ਵਧਣਾ ਚਾਹੀਦਾ ਤੀਜੇ ਸੂਏ 'ਚ ਤਾਂ ਐ ਨਾ, ਤੀਜੇ ਸੂਏ ਦਾ ਪਸ਼ੂ ਦੁੱਧ ਵੱਧਦਾ ਹੀ ਵੱਧਦਾ ਹਨਾ, ਚਾਹੇ ਮੱਝ ਆ ਚਾਹੇ ਗਾਂ ਹਨਾ।
ਹਾਂ ਹਾਂ ਹਾਂ, ਵਾਧਾ ਹੀ ਵਾਧਾ ਹੈ। ਹਾਂ ਹਾਂ,
ਤੇ ਬਾਕੀ ਉਦੋਂ ਬਾਅਦ ਤਾਂ ਫਿਰ ਸੇਵਾ ਤੇ ਵੀ ਹੁੰਦਾ, ਜੇ ਬੰਦਾ ਸੇਵਾ ਕਰੂ ਫੇਰ ਹੀ ਆ ਹਨਾ, ਜੇ ਕੁਛ ਪਾਉਣਾ ਹੀ ਨਹੀਂ ਫੇਰ ਤਾਂ ਹੁਣ ਪਤਾ ਹੀ ਫੇਰ ਤਾਂ ਉਦੋਂ ਵੀ ਡਾਊਨ ਜਾਊ।
ਸੇਵਾ ਤੇ ਵੀ ਹੁੰਦਾ। ਹਾਂ ਹਾਂ ਹਾਂ, ਫੇਰ ਤਾਂ ਪਤਾ ਹੀ ਆ ਜੇ ਕੋਈ ਪਾਉਣਾ ਹੀ ਨਹੀਂਗਾ। ਹਾਂ ਸਹੀ ਆ।
ਸਹੀ ਗੱਲ ਆ। ਤੇ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ?
ਇਹਦਾ ਅੱਸੀ ਹਜ਼ਾਰ ਆ ਵੀਰੇ।
ਅੱਸੀ ਹਜ਼ਾਰ।
ਹਾਂਜੀ ਬਿਲਕੁਲ ਜੀ।
ਠੀਕ ਹੈ, ਮਾਨਤਾਨ ਹੋ ਜੂ ਮੌਕੇ ਤੇ ਹਨਾ। ਠੀਕ ਹੈ, ਕਿੰਨਾ ਟਾਈਮ ਰਹਿੰਦਾ ਸੀ ਇਹਦਾ?
ਇੱਕ ਮਹੀਨਾ ਤੇ ਪੰਜ ਦਿਨ ਰਹਿੰਦੇ ਇਹਦੇ ਵੀਰੇ।
ਇੱਕ ਮਹੀਨਾ ਪੰਜ ਦਿਨ ਇਹਦੇ ਜਾਣੀ ਕਿ ਦਿਨ ਪੂਰੇ ਹੋਣ ਦੇ ਪਏ ਆ।
ਸਹੀ ਆ।
ਠੀਕ ਹੈ, ਤੇ ਖੋਲ ਲਾ ਬਈ ਇਹਨੂੰ, ਇੱਧਰ ਨੂੰ ਲੈ ਜੀ। ਲਓ ਵੀ ਦੋਸਤੋ, ਤੀਜਾ ਸੂਆ ਸੂਣਾ, ਤੇਈ ਲੀਟਰ ਦੁੱਧ ਇਹਦਾ ਦਿੱਤਾ ਵਾ ਦੂਜੇ ਸੂਏ ਦੇ ਵਿੱਚ। ਇਸ ਵਾਰ ਵੱਧ ਦੀ ਉਮੀਦ ਆ ਕਿਉਂਕਿ ਤੀਜੇ ਸੂਏ ਪਸ਼ੂ ਦੁੱਧ ਵੱਧਦਾ ਹੀ ਹੈਗਾ। ਬਾਕੀ ਗਾਵਾਂ ਦਾ ਸੇਵਾ ਤੇ ਹੁੰਦਾ ਗਾ, ਗਾਵਾਂ ਤੋਂ ਜਿੰਨਾ ਦੁੱਧ ਤੁਸੀਂ ਮਰਜ਼ੀ ਲੈ ਸਕਦੇ ਹੋ। ਤੇ ਕੱਦ ਕਾਠ ਵੀ ਠੀਕ ਹੈਗਾ, ਚੰਗੀ ਸੰਭੀ ਪਲੀ ਆ, ਥਾਣ ਲੇਵੇ ਦੀ ਸਾਫ ਆ ਪੂਰੀ, ਇੱਕੋ ਜਿਹੇ ਥਾਣ ਆ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ, ਮੋੜ ਲਈ ਅੱਗੇ, ਇਧਰੋਂ ਅੱਗੇ ਤੋਂ ਮੋੜ ਲਾ ਬਸ। ਤੇ ਪ੍ਰਿੰਟ ਬਹੁਤ ਚੰਗਾ ਗਾ, ਸੋਹਣੀ ਗਾਂ ਗਈ ਤੇ ਸਾਫ ਸੁਥਰੀ ਹੈਗੀ। ਬਾਕੀ ਅੱਸੀ ਹਜ਼ਾਰ ਮੁੱਲ ਹੈ, ਬਾਕੀ ਮਾਣ ਤਾਣ ਹੋ ਜਾਊਗਾ ਮੌਕੇ ਦੇ ਉੱਤੇ। ਥਾਣ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਾਣ ਬਹੁਤ ਵਧੀਆ ਹੈਗੇ। ਅੱਗੇ ਤਸੱਲੀ ਤੁਸੀਂ ਕਰ ਲਿਓ। ਤੇ ਊਂ ਬਾਈ ਚੋਣ ਚਾਣ ਵੀ ਵਧੀਆ ਰਹੀ ਆ?
ਓਕੇ, ਚੋਣ ਨੂੰ ਵੀਰੇ ਪੂਰੀ ਠੰਡੀ ਸੀਲ ਆ ਫੁੱਲ।
ਠੀਕ ਆ, ਵਧੀਆ ਰਹੀ ਹੈ ਜਾਣੀ।
ਹਾਂ ਹਾਂ ਹਾਂ,
ਠੀਕ ਹੈ, ਤੇ ਹੁਣ ਆਪਾਂ ਦੂਜੇ ਨੰਬਰ ਵਾਲੀ ਦੀ ਗੱਲ ਕਰ ਲਈਏ, ਸਾਹੀਵਾਲ ਦੀ। ਇਹ ਕਿਹੜਾ ਸੂਆ ਗਈ?
ਇਹ ਤੀਜਾ ਸੂਆ ਹੀ ਇਹ ਆ ਵੀਰੇ।
ਠੀਕ ਆ, ਇਹ ਤੀਜਾ ਸੂਆ ਹੀ ਇਹ ਹੈਗੀ, ਮਤਲਬ ਤੀਜਾ ਸੂਆ ਸੂਣੀ ਹੈ, ਦੂਜਾ ਸੂਆ ਸੂਈ ਵੀ ਹੈ।
ਹਾਂ, ਸੋਹਣਾ ਤੀਜੇ ਸੂਏ ਨੇ ਹੁਣ। ਹਾਂ, ਦੂਜਾ ਸੂਈ ਵੀ ਆ, ਤੀਜਾ ਸੂਣਾ।
ਠੀਕ ਹੈ, ਤੇ ਇਹਨੇ ਦੁੱਧ ਕਿੰਨਾ ਦਿੱਤਾ?
ਇਹਨੇ ਚੌਦਾਂ ਲੀਟਰ ਵੀਰੇ।
ਚੌਦਾਂ ਲੀਟਰ ਇਹਨੇ ਦੂਜੇ ਸੂਏ ਦਿੱਤਾ।
ਹਾਂ
ਠੀਕ ਹੈ, ਇਹਦੋਂ ਵੀ ਫਿਰ ਵੱਧ ਦੀ ਉਮੀਦ ਆ ਤੀਜੇ ਸੂਏ ਹਨਾ।
ਬਿਲਕੁਲ ਜੀ ਬਿਲਕੁਲ। ਚੌਦਾਂ ਪੰਦਰਾਂ ਕਿਲੋਮੀਟਰ, ਚੌਦਾਂ ਪਿਛਲੇ ਕੱਢਿਆ, ਸੋਲਾਂ ਬਾਕੀ ਸਭਾਈ ਤੇ ਹੈਗਾ।
ਹਾਂ, ਇਹਨਾਂ ਤਾਂ ਦੇਣਾ ਚਾਹੀਦਾ ਹੈ ਨਾ।
ਪੰਦਰਾਂ ਸੋਲਾਂ ਨੂੰ ਜਾਣੀ ਕਿ ਟੱਚ ਕਰੂਗੀ ਫੁੱਲ ਵਧੀਆ,
ਹਾਂ, ਬਾਕੀ ਬਸ ਸਾਂਭ ਸੰਭਾਲ ਤੇ ਉਹੀ ਗੱਲ ਆ ਗਈ ਹੈ ਨਾ।
ਸਾਂਭ ਸੰਭਾਲ ਤੇ ਆ ਗਈ ਬਾਕੀ।
ਠੀਕ ਹੈ, ਤੇ ਇਹ ਕਿੰਨੇ ਟਾਈਮ ਦੀ ਗੱਭਣ ਹੈਗੀ?
ਇਹ ਪੂਰੇ ਚਾਰ ਮਹੀਨਿਆਂ ਦੀ ਗੱਭਣ ਹੈ ਤੇ ਆ ਦੋ ਦਿਨ ਉੱਤੇ ਹੋ ਗਏ, ਪੰਜਵਾਂ ਲੱਗ ਗਿਆ ਵੀਰੇ ਨੂੰ।
ਚਾਰਾਂ ਦੀ ਚੈੱਕ ਪਾਸ ਕਰਾਈ ਵੀ ਆਪਣੀ?
ਚੈੱਕ ਪਾਸ ਹੈ ਜੀ, ਤਸੱਲੀ ਕਰਕੇ ਲਿਜਾ ਸਕਦਾ ਵੀਰੇ।
ਠੀਕ ਹੈ, ਜੇ ਕਿਸੇ ਨੇ ਲਿਜਾਣੀ ਆ ਕਰਾ ਕੇ ਲੈ ਜੇ, ਤਸੱਲੀ ਕਰਕੇ ਲੈ ਜੇ, ਫਿਰ ਬਾਕੀ ਲਾਂਭਾ ਨਹੀਂ ਰਹਿੰਦਾ ਮੁੜ ਕੇ ਹਨਾ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਸਹੀ ਗੱਲ ਹੈ, ਆਪਦੀ ਤਸੱਲੀ ਕਰਕੇ ਲੈ ਜੇ। ਤੇ ਜਿਹੜਾ ਬਈ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ?
ਹਾਂ, ਇਹ ਸਰਕਾਰੀ ਸੀਮਨ ਲੱਗਿਆ ਹੋਇਆ Sexed ਵੀਰੇ, ਵੱਛੀ ਵਾਲਾ।
ਠੀਕ ਆ, ਸਰਕਾਰੀ Sexed ਵੱਛੀ ਵਾਲਾ ਸੀਮਨ ਲੱਗਿਆ ਵਾ ਇਹਦੇ,
ਹਾਂ, ਪਿੰਡੋਂ ਹੀ ਡਾਕਟਰ ਨੇ ਸਰਕਾਰੀ ਨੇ ਭਰਿਆ।
ਤੇ ਪਿੰਡੋਂ ਹੀ ਭਰਿਆ ਵਾ।
ਹਾਂ
ਠੀਕ ਹੈ, ਤੇ ਉਹ ਬੁੱਲ ਹੈ ਕਿਹੜਾ ਉਹ ਆਪਾਂ ਨੂੰ ਮਤਲਬ ਪਤਾ ਨਹੀਂ ਹਨਾ।
ਹਾਂ, ਉਹ ਪਤਾ ਨਹੀਂ, ਆਪਾਂ ਕਲੀਅਰ ਕਰਕੇ ਡਾਕਟਰ ਤੋਂ ਉਹ ਵੀ ਮਤਲਬ ਦੱਸ ਦਿਆਂਗੇ।
ਠੀਕ ਹੈ, ਵੀ ਜੇ ਕੋਈ ਪੁੱਛਣਾ ਚਾਹੇ ਤਾਂ ਵੀ ਆਪਾਂ ਡਾਕਟਰ ਤੋਂ ਕਲੀਅਰ ਕਰਕੇ ਦੱਸ ਦਾਂਗੇ ਹਨਾ।
ਹਾਂ, ਪੁੱਛਣਾ ਚਾਹੇ ਜੇ ਕੋਈ ਡਿਟੇਲ ਫੁੱਲ ਦੇ ਦਿਆਂਗੇ। ਹਾਂਜੀ ਹਾਂਜੀ,
ਠੀਕ ਹੈ, ਤੇ ਦੋਸਤੋ ਵੱਛੀ ਵਾਲਾ Sexed ਸੀਮਨ ਇਹਦੇ ਸਰਕਾਰੀ ਲੱਗਿਆ ਵਾ, ਤੇ ਸੀਮਨ ਤੁਹਾਨੂੰ ਪਤਾ Sexed ਚੰਗੇ ਜਾਨਵਰ ਦਾ ਹੀ ਬਣਦਾ ਗਾ, ਤੇ ਜ਼ਿਆਦਾ ਚਾਂਸ ਆ ਵੀ ਵੱਛੀ ਹੀ ਦੇਣੀ ਆ ਇਹਨੇ, ਵਾਧੇ ਵਾਲੀ ਗੱਲ ਇੱਕ ਤਰ੍ਹਾਂ ਦੀ ਹਨਾ। ਤੇ ਬਾਕੀ ਚੈੱਕ ਪਾਸ ਆ ਗਈ, ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈ ਹਰ ਪੱਖ ਤੋਂ ਤੇ ਆਪਦੀ ਚੈੱਕ ਕਰਾ ਕੇ ਲੈ ਜਾਓ। ਉਸ ਤੋਂ ਬਾਅਦ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਰਹਿੰਦਾ ਹੈਗਾ, ਕਿਉਂਕਿ ਓਪਰਾ ਥਾਂ ਹੁੰਦਾ, ਸੌ ਕੋਈ ਗੱਲਬਾਤ ਬਣ ਜਾਂਦੀ ਹੈਗੀ, ਤੇ ਆਪਦੀ ਤਸੱਲੀ ਤੁਸੀਂ ਕਰਨੀ ਹੈਗੀ। ਤੇ ਬਾਈ ਦੁੱਧੋਂ ਕਿਵੇਂ ਆ?
ਦੁੱਧੋਂ ਡਰਾਈ ਆ ਵੀਰੇ ਦੋਨੇ ਹੀ।
ਅੱਛਾ, ਦੁੱਧੋਂ ਡਰਾਈ ਆ।
ਹਾਂ,
ਠੀਕ ਹੈ, ਇਹ ਵੀ ਡਰਾਈ ਆ ਨਾ?
ਇਹ ਵੀ ਡਰਾਈ ਆ।
ਠੀਕ ਹੈ। ਆਓ ਇਹ ਤਾਂ ਫਿਰ ਇਹਦਾ ਤਾਂ ਮਹੀਨੇ ਇੱਕ ਰਹਿ ਗਿਆ ਹਨਾ।
ਹਾਂ, ਇਹਦਾ ਥੋੜਾ ਜਿਹਾ ਸਾਡੇ ਕੋਲ ਹਲਾਵੇ, ਜਾਣੀ ਕਿ ਚੋਣ ਵਾਲੇ ਚਾਰ ਪੰਜ ਸੀਗੇ, ਬੁੜੀਆਂ ਨੇ ਗੌਰ ਨਹੀਂ ਕਰੀ ਕਿ ਚਾਰ ਪੰਜ ਕਿਲੋ ਦੁੱਧ ਸੀਗਾ।
ਅੱਛਾ,
ਪਹਿਲਾਂ ਇੱਕ ਡੰਗ ਪਾਲੀ, ਹੌਲੀ ਹੌਲੀ ਮੁੜ ਕੇ ਹਟੀ ਗਈਆਂ ਚੋਣੋਂ।
ਠੀਕ ਹੈ, ਤਾਂ ਕਰਕੇ ਹੋ ਗਿਆ ਨਾ।
ਹਾਂ, ਜੇ ਗੌਰ ਨਾਲ ਚੋਈ ਜਾਂਦੇ ਤਾਂ ਇਹ ਚੱਲੀ ਜਾਣਾ ਸੀਗਾ। ਹਾਂ, ਦੁੱਧ ਪੀਣ ਵਾਲਾ ਇੱਕ ਇੱਕ ਨੰਬਰ ਹੈਗੀ, ਫੈਟ ਪੂਰੀ ਫੁੱਲ ਹੈਗੀ, ਪੀਣ ਵਾਲਾ ਦੁੱਧ ਪੂਰੇ ਫੁੱਲ ਕੁਆਲਿਟੀ ਦਾ ਜੀ।
ਠੀਕ ਹੈ, ਉਹ ਨਹੀਂ ਤਾਂ ਦੇਈ ਜਾਂਦੀ ਹੈ ਨਾ। ਠੀਕ ਹੈ, ਫੈਟ ਵਧੀਆ ਆਉਂਦੀ ਆ।
ਹਾਂ, ਫੈਟ ਵਧੀਆ ਫੁੱਲ ਆਉਂਦੀ, ਸਾਢੇ ਛੇ ਤੱਕ ਫੈਟ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ, ਮਤਲਬ ਸੰਭਾਲ ਥੋੜੀ ਜਿਹੀ ਘੱਟ ਗਈ ਤਾਂ ਕਰਕੇ ਡਰਾਈ ਹੋ ਗਈ ਹੈ ਨਾ।
ਬਸ ਸੰਭਾਲ ਮੰਨ ਲਓ ਵੀ ਸੂਈਆਂ ਦੀਆਂ ਦੋ ਝੋਟੀਆਂ ਸੂਈਆਂ ਸੀ, ਪੰਜ ਚਾਰ ਮੱਝਾਂ ਚੋਣ ਵਾਲੀਆਂ ਸੀ।
ਹੂੰ, ਠੀਕ ਹੈ। ਤੇ ਚੋਣ ਚਾਣ ਚ ਕਿਵੇਂ ਰਹੀ ਹੈਗੀ?
ਚੋਣ ਚ ਵਧੀਆ ਠੰਡੀ ਸੀਲ ਆ ਜੀ।
ਠੰਡੀ ਰਹੀ ਆ? ਨਹੀਂ ਜਿਵੇਂ ਸਾਹੀਵਾਲ ਤੋਂ ਥੋੜਾ ਜਿਹਾ ਅਗਲਾ ਡਰਦਾ ਰਹਿੰਦਾ ਹਨਾ, ਕੋਈ ਚੱਕਰ ਨਹੀਂ ਇਦਾਂ ਦਾ?
ਹਾਂ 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 ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ, ਠੰਡੀ ਸੀਲ ਆ ਪੂਰੀ।
ਠੀਕ ਹੈ। ਤੇ ਥਣਾ ਨੂੰ?
ਹੂੰ ਥਣਾ ਨੂੰ ਇੱਕ ਥਣ ਚ ਥੋੜਾ ਜਿਹਾ ਦੁੱਧ ਘੱਟ ਹੈ, ਮੰਨ ਕੇ ਚੱਲੋ ਵੀ ਦੂਜਿਆਂ ਚ ਜੇ ਅੱਧਾ ਹੈ ਤੇ ਅੱਧੇ ਨਾਲੋਂ ਜ਼ਿਆਦਾ ਆ, ਜਾਣੀ ਕਿ ਦੂਜਿਆਂ ਨਾਲੋਂ।
ਹੂੰ, ਅੱਛਾ,
ਵੀ ਮੰਨ ਕੇ ਚੱਲੋ ਜੇ ਦੋ ਦੋ ਤਿੰਨ ਤਿੰਨ ਲੀਟਰ ਹੈਗਾ ਥਣ ਚ ਤਾਂ ਉਹਦੇ ਚ ਡੇਢ ਦੋ ਲੀਟਰ ਹੈਗਾ, ਅੱਧੋਂ ਵੱਧ ਆ।
ਜਾਣੀ ਅੱਧੋਂ ਵੱਧ ਆ, ਊਂ ਦੁੱਧ ਹੈ ਘੱਟ ਜਾਣੀ।
ਹਾਂ, ਉਹ ਘੱਟ ਹੈਗਾ, ਆਪਾਂ ਉਹ ਗੱਲ ਪਹਿਲਾਂ ਦੱਸਣ ਚ ਸਹੀ ਰਹਿੰਦਾ, ਠੀਕ ਹੈ ਨਾ।
ਠੀਕ ਆ, ਊਂ ਬਾਕੀ ਸਹੀ ਆ ਨਾ।
ਬਾਕੀ ਸਹੀ ਆ, ਓਕੇ ਆ।
ਠੀਕ ਹੈ।
ਹੂੰ
ਤੇ ਮੁੱਲ ਆਪਾਂ ਕਿੰਨਾ ਕਰਦੇ ਆ ਇਹਦਾ?
ਹੋਰ ਠੰਡੀ ਸੀਲ ਆ ਪੂਰੀ, ਚਾਲੀ ਹਜ਼ਾਰ ਆ ਵੀਰੇ ਇਹਦਾ ਰੇਟ।
ਚਾਲੀ ਹਜ਼ਾਰ ਮੌਕੇ ਤੇ ਹੋ ਜੂ ਇਹਦਾ ਵੀ ਹਨਾ।
ਹਾਂ, ਮੌਕੇ ਤੇ ਮਾਣ ਤਾਣ ਕਰ ਦੇ।
ਠੀਕ ਹੈ, ਊਂ ਸੀਲ ਹੈਗੀ।
ਹਾਂ, ਠੰਡੀ ਸੀਲ ਆ ਪੂਰੀ, ਫੁੱਲ ਸੀਲ ਹੈਗੀ, ਇਹ ਕੋਈ ਚੱਕਰ ਨਹੀਂ ਹੈ।
ਠੀਕ ਹੈ। ਲਓ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ। ਵੈਸੇ ਤਾਂ ਸੀਲ ਆ, ਕਈ ਵਾਰੀ ਫੇਰ ਵੀ ਓਪਰੇ ਤੋਂ ਪਸ਼ੂ ਡਰ ਜਾਂਦਾ ਹੁੰਦਾ ਗਾ। ਤੁਰਦੀ ਨੂੰ ਚੈੱਕ ਕਰ ਸਕਦੇ ਹੋ ਤੁਸੀਂ, ਕੱਦ ਕਾਠ ਚੰਗਾ ਗਾ, ਚੰਗੀ ਸੰਭੀ ਪਲੀ ਹੈਗੀ। ਥੋੜਾ ਜਿਹਾ ਹਰੇ ਦਾ ਪੱਠਿਆਂ ਦਾ ਜ਼ਿਆਦਾ ਕਰਦੀ ਹੈ, ਫੀਡ ਫੂਡ ਪਈ ਵੀ ਆ ਨਾ, ਬੰਦ ਹੈ ਬਸ। ਤੇ ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ ਗਾ। ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ। ਉਰਲੇ ਥਣ ਵੀ ਤੁਸੀਂ ਦੇਖ ਸਕਦੇ ਹੋ, ਜਮਾ ਇੱਕੋ ਜਿਹੇ ਹੈਗੇ। ਤੇ ਉਹ ਪਰਲਾ ਥਣ ਇੱਕ ਬੈਕ ਸਾਈਡ ਵਾਲਾ ਬਹਿਣੀ ਵਾਲਾ ਕਰੀ ਮਾੜਾ ਜਿਹਾ ਇੱਧਰ। ਪਿਛਲਾ ਥਣ ਇੱਕ ਬਸ ਥੋੜਾ ਜਿਹਾ ਛੋਟਾ ਦਿਖਾਉਂਦੀ ਹੈਗੀ, ਉਹਦੇ 'ਚ ਥੋੜਾ ਜਿਹਾ ਦੁੱਧ ਘੱਟ ਆ, ਤੇ ਹੈ ਥੋੜਾ ਹੀ ਘੱਟ ਆ। ਤੇ ਬਾਕੀ ਜੋ ਗੱਲਬਾਤ ਸੀਗੀ ਬਾਈ ਨੇ ਦੱਸਤੀ। ਤੇ ਬਾਕੀ ਅੱਗੇ ਤਸੱਲੀ ਫਿਰ ਵੀ ਤੁਸੀਂ ਕਰਨੀ ਆ, ਤੁਹਾਡਾ ਫਰਜ਼ ਆ। ਤੇ ਆਪਦੀ ਫੁੱਲ ਤਸੱਲੀ ਕਰਕੇ ਜਿਹੜੀ ਵੀ ਤੁਸੀਂ ਗਾਂ ਖਰੀਦਣੀ ਹੈਗੀ ਤੇ ਤੁਸੀਂ ਖਰੀਦ ਸਕਦੇ ਹੋਗੇ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।